ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਖੜੇ ਹਾਂ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੁਖਦੇਵ ਸਿੰਘ ਹੋਣਾ ਦੇ ਕੋਲ ਆਏ ਹਾਂ ਦੋਸਤੋ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਪਨਗੋਟੇ ਕਰਨੀ ਆ। ਬੱਠੇ ਭੈਣੀ ਪਿੰਡ ਬਿਲਕੁਲ ਲਾਗੇ ਆ, ਪੱਟੀ ਸ਼ਹਿਰ ਤੋਂ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ ਪਿੰਡ ਪਨਗੋਟੇ ਦੀ। ਨਦੌਰ ਪਿੰਡ ਬਿਲਕੁਲ ਲਾਗੇ ਆ, ਠੀਕ ਆ ਜੀ। ਅੱਜ ਤੀਹ ਅਪ੍ਰੈਲ ਆ ਦੋਸਤੋ, ਆਪਾਂ ਵੀਡੀਓ ਬਣਾ ਰਹੇ ਹਾਂ। ਅੱਜ ਤੀਹ ਅਪ੍ਰੈਲ ਆ, ਤਰੀਕ ਤੁਸੀਂ ਨੋਟ ਕਰ ਲਓ। ਸਮਾਂ ਕੋਈ ਮਾਰਨਿੰਗ ਸਾਢੇ ਗਿਆਰਾਂ, ਪੌਣੇ ਬਾਰਾਂ, ਬਾਰਾਂ ਕੁ ਵਜੇ ਦਾ ਸਮਾਂ ਹੈਗਾ। ਅੱਜ ਵਹਿੜਾ ਤੁਹਾਨੂੰ ਆਪਾਂ ਤਿੰਨ ਦਿਖਾਵਾਂਗੇ। ਵੈਸੇ ਪਸ਼ੂ ਹਰ ਵੀਡੀਓ ਦੇ ਵਿੱਚ ਦੋਸਤੋ ਕੋਈ ਤਿੰਨ ਚਾਰ ਨਗ ਹੁੰਦੇ ਆ। ਅੱਜ ਵੀ ਕਾਫੀ ਖੂਬਸੂਰਤ ਪਸ਼ੂ ਤੁਹਾਨੂੰ ਦਿਖਾਵਾਂਗੇ। ਕਦੇ ਸਾਹੀਵਾਲ ਵਹਿੜਾਂ ਵੀ ਦੋਸਤੋ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੀਆਂ ਨੇ। ਅੱਜ ਇੱਕ ਬਹੁਤ ਖੂਬਸੂਰਤ ਚੰਗਾ ਨਗੀਨਾ ਐਰ ਸ਼ਹਿਰ ਦੇ ਵਿੱਚ ਦੋਸਤੋ ਵੀਰ ਵਹਿੜ ਲੈ ਕੇ ਆਇਆ ਤੇ ਚੰਗੀ ਖੂਬਸੂਰਤ ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਦੋ ਵਹਿੜਾਂ ਤੁਹਾਨੂੰ ਇੱਧਰ ਤੁਸੀਂ ਨਜ਼ਰ ਮਾਰੋ, ਦੋ ਵਹਿੜਾਂ ਇੱਧਰੋਂ ਤੁਹਾਨੂੰ ਆਪਾਂ ਦਿਖਾਵਾਂਗੇ। ਟੋਟਲ ਤਿੰਨ ਨਾਗ ਆ, ਤਿੰਨੇ ਨਾਗ ਬਿਲਕੁਲ ਤਾਜ਼ੇ ਸੂਏ ਸਵਾਏ। ਇਸ ਕਰਕੇ ਦੋਸਤੋ ਕੋਈ ਵੀਰ ਦੋ ਟਾਈਮ ਚਾਹੇ ਤਿੰਨ ਟਾਈਮ ਤਸੱਲੀ ਆ, ਤੁਸੀਂ ਇਸ ਘਰੇ ਆਪਣੀ ਸਾਈ ਬਿਆਨਾ ਕਰਕੇ ਚੋਕੇ ਕਰ ਲਿਓ, ਠੀਕ ਆ। ਤੇ ਆਓ ਕਰਦੇ ਆ ਵਧੇਰੇ ਗੱਲਬਾਤ, ਪੁੱਛਦੇ ਆ ਕੀ ਡਿਟੇਲ, ਕੀ ਵੇਰਵਾ ਅੱਜ ਇਹਨਾਂ ਪਸ਼ੂਆਂ ਦਾ। ਸਭ ਤੋਂ ਪਹਿਲਾਂ ਵੀਰ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਠੀਕ ਠਾਕ ਵੀਰ ਜੀ?
ਸੰਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਸੰਧੂ ਸਾਹਿਬ, ਆਹ ਤੁਹਾਡੀ ਗੱਲ ਮੈਨੂੰ ਬੜੀ ਵਧੀਆ ਲੱਗੀ, ਮੈਂ ਮੈਂ ਵੀ ਕਰਨੀ ਆ, ਤੁਸੀਂ ਵੀ ਕਰ ਦਿੰਦੇ। ਜਿਹੜਾ ਭੈਣ ਭਰਾ ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰੇ।
ਹਾਂਜੀ ਹਾਂਜੀ,
ਤੁਹਾਡਾ ਕੰਮ ਆ ਵੀਡੀਓ ਬਣਾਉਣੀ, ਮੇਰਾ ਕੰਮ ਸੰਗਤਾਂ ਦੇ ਲਿਆ ਕੇ ਨਗੀਨੇ ਪੇਸ਼ ਕਰਨੇ।
ਬਸ ਜੀ
ਕਿ ਜਿਹੜਾ ਵੀ ਭੈਣ ਭਰਾ ਵਾ ਉਹ ਆ ਕੇ ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰੇ, ਮੁੜ ਕੇ ਨਾ ਕੋਈ ਉਲਾਮਾ ਦੇਵੇ। ਠੀਕ ਹੈ ਜੀ?
ਜੀ ਜੀ ਬਿਲਕੁਲ ਜੀ, ਬਿਲਕੁਲ
ਦੋ ਟਾਈਮ ਤਿੰਨ ਟਾਈਮ ਚਾਰ ਟਾਈਮ ਭਾਵੇਂ ਚਵਾਈ ਕਰੇ। ਆਪਾਂ ਹਰ ਭੈਣ ਭਰਾ ਨੂੰ ਆਨੇ ਆ, ਤੁਸੀਂ ਵੀ ਵਾਰ-ਵਾਰ ਆਂਦੇ ਤੇ ਮੈਂ ਵੀ ਇਹ ਆਨਾ ਵਾ ਵੀ ਦੋ ਤਿੰਨ ਟਾਈਮ ਆਪਦੀ ਆ ਕੇ ਚੋਇਆ ਕਰੋ, ਨਿਰਖ ਪਰਖ ਕਰਕੇ ਫਿਰ ਜਾਨਵਰ ਖੜਿਆ ਕਰੋ,
ਸਹੀ ਹੈ ਜੀ, ਬਿਲਕੁਲ ਜੀ ਬਿਲਕੁਲ। ਉਹ ਬਾਅਦ ਵਿੱਚ ਕੋਈ ਕਿੰਤੂ ਪਰੰਤੂ ਰਹਿ ਨਹੀਂ ਜਾਂਦੀ।
ਕਿੰਤੂ ਪਰੰਤੂ ਨਾ ਕਰੇ ਜੀ। ਹੁਣ ਸਾਹੀਵਾਲ ਵੀਰ ਜਿਹੜਾ ਵਹਿੜ ਲੈ ਕੇ ਗਿਆ, ਉਹ ਕਹਿੰਦਾ ਆਪਾਂ ਉੱਨੀ ਦੱਸ ਕੇ ਦਿੱਤੀ, ਤੇਈ ਤੇ ਚੱਲ ਰਹੀ ਹੈ ਜੀ, ਤੇਈ ਤੇ ਚੱਲ ਰਹੀ ਆ।
ਹਾਂ ਓਕੇ ਜੀ, ਠੀਕ ਆ। ਚੰਗੀ ਵੱਡੀ ਵੈੜ ਸੀ, ਨਾਲੇ ਮੈਨੂੰ ਲੱਗਦਾ ਵੀ ਤੁਸੀਂ ਤਸੱਲੀ ਵੀ ਦਿੱਤੀ ਸੀ ਮੌਕੇ ਤੇ, ਵੀਹ ਲੀਟਰ ਤਿਆਰ ਸੀ, ਉੱਨੀ ਲੀਟਰ।
ਬਹੁਤ ਵੱਡੀ ਸੀ ਜੀ, ਤਸੱਲੀ ਵੀ ਦਿੱਤੀ, ਤਸੱਲੀ ਮੈਂ ਮੌਕੇ ਤੇ ਉੱਨੀ ਕਿਲੋ ਤਲਾ ਕੇ ਦਿੱਤਾ, ਉਹ ਤੇਈ ਤੋਲ ਰਿਹਾ ਜੀ।
ਠੀਕ ਆ ਜੀ, ਠੀਕ ਆ।
ਤੇ ਭੈਣ ਭਰਾਵਾਂ ਦੇ ਬੜੇ ਫੋਨ ਆਏ ਵੀ ਕੋਈ ਸਾਨੂੰ ਵੱਖਰੀ ਚੀਜ਼ ਲਿਆ ਕੇ ਦਿਓ। ਇਹ ਫਿਰ ਅੱਜ ਆਪਾਂ ਐਰ ਸ਼ਹਿਰ ਜਿਹੜੀ ਆ ਉਹ ਅੱਜ ਸੰਗਤਾਂ ਦੇ ਪੇਸ਼ ਕਰਨੀ ਆ।
ਹੂੰ ਠੀਕ ਆ ਜੀ, ਠੀਕ ਆ।
ਇਹ ਸੰਧੂ ਸਾਹਿਬ ਦੂਸਰਾ ਸੂਆ ਵਾ।
ਲਓ ਜੀ, ਕਰੋ ਦਰਸ਼ਨ।
ਹਾਂਜੀ,
ਸੋ ਦੋਸਤੋ ਦੂਜਾ ਸੂਆ ਸੂਈ ਯਾਰ ਸ਼ਹਿਰ ਦੇ ਵਿੱਚ ਵੈੜ, ਫੁੱਲ ਵੱਡੇ ਕੱਦ ਕਾਠ ਦੀ, ਠੀਕ ਆ।
ਐਰ ਸ਼ਹਿਰ ਦੇ ਵਿੱਚ ਮੈਂ ਤੁਹਾਨੂੰ ਜਰਾ ਦਰਸ਼ਨ ਕਰਵਾਵਾਂ।
ਸੋ ਬਾਕੀ ਮਾਰਕਿੰਗ, ਰੰਗ ਪ੍ਰਿੰਟ ਤੁਸੀਂ ਦੇਖ ਸਕਦੇ ਜੇ, ਐਰ ਸ਼ਹਿਰ ਦੇ ਵਿੱਚ ਆ।
ਹਾਂਜੀ ਹਾਂਜੀ
ਫੇਸ ਕੁਆਲਿਟੀ ਵੇਖੋ, ਛੋਟੇ ਕੰਨ, ਠੀਕ ਆ ਜੀ।
ਹਾਂਜੀ
ਆਹ ਦੇਖੋ, ਦੂਜਾ ਸੂਆ ਸੂਈ ਹੈ ਤੇ ਅੱਜ ਦਿਨ ਕਿੰਨੇ ਕੁ ਹੋ ਗਏ ਵੀਰ?
ਦੂਜਾ ਸੂਆ ਸੂ ਇਹਨੂੰ ਸੂਈ ਨੂੰ ਸੰਧੂ ਸਾਹਿਬ ਤਿੰਨ ਦਿਨ ਹੋ ਗਏ, ਪਰਸੋਂ ਇਹ ਕੋਈ ਚਾਰ ਵਜੇ ਦੀ ਸ਼ਾਮਾਂ ਦੀ ਸੂਈ ਆ।
ਠੀਕ ਆ ਜੀ।
ਹਾਂਜੀ, ਮਗਰ ਵੱਛਾ ਜੀ।
ਮਗਰ ਬੱਚਾ ਇਹਦੇ, ਲਓ ਜੀ, ਮਗਰ ਮੇਲ ਕਾਫ ਆ, ਮਗਰ ਬੱਚਾ ਆ ਗਿਆ, ਠੀਕ ਆ ਜੀ।
ਹਾਂਜੀ ਹਾਂਜੀ
ਅੱਜ ਤੀਜਾ ਦਿਨ ਆ ਇਹਨੂੰ ਸੂਈ ਨੂੰ, ਤੇ ਬੌਲੇ ਹੁਣ ਕਿੰਨੇ ਕੁ ਤੇ ਚੱਲਣ ਡਈ ਆ?
ਸੰਧੂ ਸਾਹਿਬ ਇਸ ਟਾਈਮ ਇਹ ਵੀਹ ਲੀਟਰ ਬੋਲੇ ਤੇ ਚੱਲ ਰਹੀ ਆ।
ਠੀਕ ਹੈ ਜੀ।
ਹਾਂਜੀ, ਲਓ ਪੁੱਤ ਜੀ ਵਿਖਾਓ, ਵਿਖਾਓ, ਕਰਾਓ ਜਰਾ ਦਰਸ਼ਨ।
ਲਓ ਜੀ, ਸੋ ਵੀਹ ਲੀਟਰ ਬੌਲੇ ਤੇ ਜਿਹੜੀ ਦੋਸਤੋ ਸ਼ੁਰੂਆਤ ਹੋਈ ਆ, ਅੱਜ ਤੀਜਾ ਦਿਨ ਆ ਸੂਈ ਨੂੰ।
ਹਾਂਜੀ, ਬਹਿ ਬੂ ਕੇ ਵਿਖਾਵੇਂ।
ਬਾਕੀ ਕੱਦ ਕਾਠ ਤੁਸੀਂ ਵੇਖ ਕੇ ਚੈੱਕ ਕਰੋ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ। ਬਾਡੀ ਬਣਤਰ ਦੀ ਬਹੁਤ ਖੂਬਸੂਰਤ, ਸਟੇਟ ਬੋਨ, ਲੰਬਾਈ, ਵੇਲ, ਹਰ ਇੱਕ ਪੱਖ ਤੋਂ ਤੁਸੀਂ ਇਹ ਨੋਟ ਕਰੋ, ਠੀਕ ਆ। ਇੱਕ ਵਾਰੀ ਥਣ ਲੇਵਾ ਤੁਹਾਨੂੰ ਜ਼ਰੂਰ ਆਪਾਂ ਨੇੜੇ ਤੋਂ ਦਿਖਾਈਏ। ਆਹ ਕਰੋ ਚੈੱਕ ਜੀ।
ਲਓ ਜੀ, ਸੋ ਐਰ ਸ਼ਹਿਰ ਦੇ ਵਿੱਚ ਵੀ ਕਾਫੀ ਵੀਰਾਂ ਦਾ ਸ਼ੌਂਕ ਹੁੰਦਾ, ਕਿਉਂਕਿ ਨਸਲ ਬਰੀਡ ਉੱਪਰ ਜਿਹੜਾ ਕੋਈ ਵੀਰ ਕੰਮ ਕਰਨਾ ਚਾਹੁੰਦਾ, ਕਈ ਸਾਹੀਵਾਲ ਉੱਪਰ ਕੰਮ ਕਰਨਾ ਚਾਹੁੰਦੇ ਆ। ਇਹ ਜਿਹੜੀ ਦੋਸਤੋ ਐਰ ਸ਼ਹਿਰ ਦੇ ਵਿੱਚ ਆ, ਸੋ ਐਰ ਸ਼ਹਿਰ ਦੇ ਵਿੱਚ ਕਾਫੀ ਸੋਹਣੀ ਵੈੜ ਵੀਰ ਲੈ ਕੇ ਅੱਜ ਹਾਜ਼ਰ ਹੋਇਆ, ਠੀਕ ਆ। ਵੀਹ ਲੀਟਰ ਹੁਣ ਬੌਲੇ ਤੋਂ ਸ਼ੁਰੂਆਤ ਹੋਈ ਆ।
ਬੰਦ ਪਰਲੇ ਨੰਬਰ ਲੈਣਾ ਸੰਧੂ ਸਾਹਿਬ, ਬਿਲਕੁਲ ਫਿਰ ਠੰਡੀ। ਇਹ ਨਹੀਂ ਵੀ ਮਤਲਬ ਕਿ ਆਪਾਂ ਉਹ ਜਾਨਵਰ ਲਿਆਉਣਾ ਵੇਖ ਕੇ ਜਿਹੜਾ ਲੱਤ ਮਾਰੇ, ਐਂ ਹੀ ਕੋਈ ਥੱਲੇ ਬੈਠਾ ਰਵੇ, ਕੋਈ ਕਰਮ ਵਾਲੀ ਨੂੰ ਨਿੰਦ ਵਿਚਾਰ ਨਹੀਂ ਕਿਤੇ।
ਆ
ਚਵਾ ਇੰਨਾ ਸੰਧੂ ਸਾਹਿਬ ਲੱਗਾ, ਮੱਛੀ ਮੋਟਰ ਹੀ ਆ, ਇੰਨੀ ਮੋਟੀ ਮੋਟੀ ਧਾਰ ਵਾ।
ਲਓ ਜੀ, ਕਰੋ ਚੈੱਕ, ਠੀਕ ਆ। ਆ ਦੇਖੋ,
ਇਹ ਨਹੀਂ ਵੀ ਕਰਮ ਵਾਲੀ ਆਖੂਗੀ ਮੈਨੂੰ ਬਹਿ ਕਿਉਂ ਗਿਆ ਮੇਰੇ ਥੱਲੇ, ਇੰਨੀ ਮੋਟੀ ਧਾਰ ਵਾ।
ਹੂੰ ਲਓ ਜੀ, ਠੀਕ ਆ। ਸੋ ਵੈੜ ਕਮਾਲ ਦੀ ਦੋਸਤੋ, ਸੋਹਣਾ ਦੁੱਧ ਚਵਾ ਦੂਗੀ।
ਹਾਂਜੀ
ਬਾਕੀ ਇੱਕ ਵਾਰੀ ਤੁਹਾਨੂੰ ਬੱਚਾ ਦਿਖਾ ਦਈਏ, ਆਹ ਮਗਰ ਬੱਚਾ,
ਹਾਂ ਬੱਚਾ, ਆ ਬੱਚਾ ਜੀ, ਹਾਜੀ ਪੁੱਤ ਬੱਚੇ ਨੂੰ ਬਸ।
ਠੀਕ ਹੈ ਜੀ। ਅੱਛਾ, ਤੇ ਵੀਰ ਸੁਖਦੇਵ ਇਹਦੀ ਕੀ ਡਿਮਾਂਡ ਕਰਦੇ ਜੀ?
ਸੰਧੂ ਸਾਹਿਬ ਡਿਮਾਂਡ ਤੇ ਇਹ ਵੀਹ ਬਾਈ ਬੋਲੇ ਤੇ ਚੱਲ ਰਹੀ ਆ, ਇਹਨੇ ਤੀਹ ਨੂੰ ਟੱਕਰ ਲਾ ਜਾਣੀ, ਛੱਬੀ ਸਤਾਈ ਕਿਲੋ ਨੂੰ। ਡਿਮਾਂਡ ਤੇ ਇਹਦੀ ਡੇਢ ਲੱਖ ਵੀ ਕਰ ਲਈਏ ਥੋੜੀ ਆ, ਸਵਾ ਲੱਖ ਕਰ ਲਈਏ ਤਾਂ ਵੀ ਥੋੜੀ ਆ, ਪਰ ਆਪਾਂ ਇਹਦੀ ਨੱਬੇ ਹਜ਼ਾਰ ਮੁੱਲ ਰੱਖਣਾ ਤੇ ਇੱਕ ਹਜ਼ਾਰ ਵਿੱਚੋਂ ਮਾਨ ਕਰ ਦੇਣਾ, ਨੱਬੇ ਚੋਂ ਇੱਕ ਹਜ਼ਾਰ ਮਾਨ ਕਰ ਦੇਣਾ, ਇੱਕ ਘੱਟ ਨੱਬੇ ਹਜ਼ਾਰ ਦੀ ਦੇਵਾਂਗੇ।
ਆ ਹੂੰ ਨੱਬੇ ਚੋਂ। ਹੂੰ
ਜਿਹੜਾ ਵੀ ਕੋਈ ਵੀਰ ਦੋ ਰੱਖਣ ਦੀ ਲੋੜ ਨਹੀਂ, ਇਕੱਲੀ ਰੱਖ ਛੱਡੇ।
ਠੀਕ ਹੈ ਜੀ।
ਹਾਂਜੀ ਦੁੱਧ ਭਾਜੀ ਪੰਜੀ ਤੋਂ ਪਾਰ ਜਾਊਗੀ ਸੰਧੂ ਸਾਹਿਬ, ਛੱਬੀ ਸਤਾਈ ਤੇ ਜਾਣਾ, ਵੀਹ ਤੇ ਤੇ ਬੋਲੇ ਤੇ ਚੱਲ ਪਈ ਆ।
ਦੁੱਧ ਚਵਾ ਦੂਗੀ ਪੱਚੀ ਲੀਟਰ ਨਾ। ਲਓ ਜੀ, ਸੋ ਨੱਬੇ ਹਜ਼ਾਰ ਦੇ ਵਿੱਚੋਂ ਦੋਸਤੋ ਇੱਕ ਹਜ਼ਾਰ ਮਾਨਤਾਨ ਹੋ ਜਾਊਗਾ ਨੱਬੇ ਹਜ਼ਾਰ ਦੇ ਵਿੱਚ।
ਹਾਂ ਮਾਣੋ ਤੇ ਸੰਧੂ ਸਾਹਿਬ ਇੰਨੀ ਮਿੱਠੀ ਆ ਕਿ ਮਤਲਬ ਗੁਣਾਂ ਦਾ ਕਿੰਨਿਆਂ ਕੁ ਦਾ ਨਾਂ ਲਵਾਂ ਵੀ ਲਿਬੜਨਾ ਵੀ ਨਹੀਂਗਾ, ਹੋਰ ਤੇ ਛੱਡ।
ਆਹ ਠੀਕ ਹੈ ਜੀ, ਠੀਕ ਹੈ,
ਤੇ ਐਂ ਕੋਈ ਬੰਦਾ ਵੰਗਾ ਜੀ ਕਰਦਾ ਪਾ ਲਓ, ਜੀ ਕਰਦਾ ਨਾ ਪਾ ਲਓ, ਕੋਈ ਇਹਨੂੰ ਨਿੰਦ ਵਿਚਾਰ ਨਹੀਂ ਕਰਮ ਵਾਲੇ।
ਬਿਲਕੁਲ ਬਿਲਕੁਲ, ਆਪਦੀ ਖੁਸ਼ੀ ਆ।
ਹਾਂ
ਵੈਸੇ ਦੋਸਤੋ ਕੋਈ ਦੋ ਦੋ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾਈ ਵੀ ਆ, ਠੀਕ ਹੈ ਜੀ।
ਹਾਂਜੀ ਹਾਂਜੀ ਨਾ ਜੀ ਨਾ, ਪੂਰੀ ਜੀ ਪੂਰੀ
ਕੋਈ ਪੈਰ ਨਹੀਂ ਪੁੱਟਦੀ ਕਰਮ ਵਾਲੀ। ਵੈਸੇ ਨਸਲ ਬਰੀਡ ਜਿਹੜੀ ਹੈਗੀ ਆ ਤੇ ਉਹ ਪੂਰੀ ਟਿਕ ਟਿਕਾ ਕੇ ਮਿਲਦੀ ਆ। ਵੈਸੇ ਵੈੜ ਕੱਦ ਕਾਠ ਵਾਲੇ ਪਾਸੇ ਫੁੱਲ ਵੱਡੀ ਆ।
ਪੂਰੀ ਫੁੱਲ ਹਾਈਟ ਆ ਜੀ, ਵੱਡੀ ਵੈੜ ਜਿਹਨੂੰ ਆਪਾਂ ਆਖਦੇ ਹਾਂ ਫਾਰਮ ਵਾਲੀ। ਕੋਈ ਵੀਰ ਫਾਰਮ ਬਣਾਉਣਾ ਚਾਹੁੰਦਾ ਤੇ ਪੂਰੀ ਵੇਖ ਲਓ, ਮੇਰੇ ਮੋਢੇ ਤੇ ਆਉਂਦੀ, ਪੂਰਾ ਕੱਦ ਕਾਠ, ਮਤਲਬ ਕੋਈ ਛੋਟੀ ਨਹੀਂ ਵੈੜ, ਪੂਰਾ ਪਿੱਠ ਪੁੜਾ, ਪੂਰੀ ਵੱਡੀਆਂ ਵੈੜਾਂ 'ਚ ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਚ ਹੋਵੇ।
ਬਿਲਕੁਲ ਜੀ, ਠੀਕ ਹੈ ਜੀ। ਅੱਗੇ ਆ ਆ ਗਈ ਵੀਰ ਸੁਖਦੇਵ ਆ ਆਪਣੇ ਕੋਲ ਐਚ ਐਫ ਦੇ ਵਿੱਚ।
ਐਚ ਐਫ ਦੇ ਵਿੱਚ ਇਹ ਸੰਧੂ ਸਾਹਿਬ ਦੂਸਰਾ ਸੂਆ, ਇਹ ਕੱਲ ਸ਼ਾਮੀ ਚਾਰ ਕੁ ਵਜੇ ਸੂਈ ਆ ਤੇ ਰਾਤ ਇਹਨੇ ਕੋਈ ਸਾਢੇ ਕੁ ਅੱਠ ਦੇ ਟਾਈਮ ਨਾਲ ਜੇਰ ਪਾਈ ਆ।
ਹਾਂਜੀ, ਠੀਕ ਹੈ ਜੀ। ਅੱਛਾ ਜੀ, ਇਹ ਕੱਲ੍ਹ ਹੀ ਸੂਈ ਆ।
ਉਦੋਂ ਕੱਲ ਜੀ ਕੱਲ ਉਦੋਂ ਬਾਅਦ ਆਪਾਂ ਇਹਦੇ ਮਗਰ ਵੀ ਵੱਛਾ ਜੀ, ਇਹਦੇ ਮਗਰ ਵੱਛਾ ਜੀ।
ਠੀਕ ਆ। ਬੱਚਾ ਇਹਦੇ ਮਗਰ ਕੀ ਆ ਗਿਆ ਜੀ? ਬੱਚਾ ਹੀ ਹੈ ਮਗਰ। ਠੀਕ ਹੈ ਜੀ। ਸੋ
ਉਦੋਂ ਮਗਰੋਂ ਆਪਾਂ ਛੇ ਲੀਟਰ ਬੋਲਾ ਚੋਇਆ, ਸਵੇਰੇ ਫਿਰ ਆਪਾਂ ਇਹਨੂੰ ਛੇ ਵਜੇ ਪੂਰੇ ਅੱਠ ਲੀਟਰ ਦੁੱਧ ਚੋਇਆ।
ਠੀਕ ਹੈ ਜੀ। ਹੂੰ ਹੂੰ
ਮਤਲਬ ਕਹਿਣ ਤੋਂ ਭਾਵ ਵੀ ਬੋਲੇ ਤੇ ਪੰਦਰਾਂ ਸੋਲਾਂ ਤੇ ਚੱਲ ਰਹੀ ਆ।
ਠੀਕ ਹੈ ਜੀ,
ਤੇ ਚੌਦਾਂ ਕੁ ਲੀਟਰ ਇਹਨੇ ਪਹਿਲਾਂ ਨੇ ਦਿੱਤਾ ਜੇ, ਹੁਣ ਕੋਈ ਵੀ ਅਠਾਰਾਂ ਚੋਲੇ ਸਤਾਰਾਂ ਚੋਲੇ, ਉਹ ਆਪਦੀ ਗਾੜੀ ਉਹਦੀ ਪਰਖ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਦੋਸਤੋ ਦੂਜਾ ਸੂਆ ਸੂਈ ਆ, ਠੀਕ ਆ, ਕੱਲ ਦੀ ਸੂਈ ਆ, ਵੱਛਾ ਮਗਰ ਤੇ ਬੌਲੇ ਤੇ ਹੁਣ ਚੱਲ ਰਹੀ ਆ, ਕੋਈ ਚੌਦਾਂ ਪੰਦਰਾਂ ਲੀਟਰ ਬੌਲਾ ਹੁਣ ਅਕਾਊਂਟ ਕੀਤਾ, ਠੀਕ ਆ, ਤੇ ਪਲੱਸ ਹੀ ਚੱਲੂਗੀ।
ਆ ਪੁੱਤ ਖੋਲੀ ਇਹਨੂੰ।
ਵੈਸੇ ਪੰਦਰਾਂ ਚੌਦਾਂ ਲੀਟਰ ਪਹਿਲਾਂ ਨੇ ਦੁੱਧ ਭਰਾਇਆ ਤੇ ਦੂਜਾ ਸੂਆ, ਬਾਕੀ ਰੰਗ ਪ੍ਰਿੰਟ ਚੰਗਾ, ਠੀਕ ਆ ਜੀ, ਡੱਬੀ ਬੈੜ ਆ।
ਹਾਂਜੀ ਹਾਂਜੀ। ਬਿਲਕੁਲ ਠੰਡੀ ਸੰਧੂ ਸਾਹਿਬ, ਐਂ ਹੀ ਕੋਈ ਧਾਰਾ ਮਾਰੀ ਜਾਵੇ, ਕੋਈ ਕਰਮ ਵਾਲੇ ਨੂੰ ਜੂੜ ਪਾਉਣਾ ਪਾ ਲੇ, ਇਹਨੂੰ ਵੀ ਨਹੀਂ ਲੋੜ ਤੇ ਨਾ ਪਾਵੇ।
ਹਾਂ
ਬਿਲਕੁਲ ਠੰਡੀ ਤੇ ਸੋਹਣੀ ਧਾਰ ਮਠਲਾ ਇਹਦਾ ਵੀ ਬਣਿਆ ਵਾ।
ਠੀਕ ਹੈ ਜੀ, ਲਿਆਓ ਖੋਲ ਕੇ ਤੋਰ ਦਈਏ। ਹਾਂਜੀ ਹੂੰ
ਤੇ ਸੂਈ ਕਰਕੇ ਬੱਚੇ ਦਾ ਜੇ ਬੜਾ ਕਰਦੀ ਆ।
ਕੋਈ ਨਾ ਜੀ, ਆ ਲਿਆਓ ਬੱਚੇ ਤੇ ਲੈ ਜੀ
ਅਰੇ ਪੁੱਤ ਵਿਖਾ ਦੇ, ਪੁੱਤ ਵਿਖਾ ਦੇ, ਇੱਧਰ ਨੂੰ ਵਿਖਾ ਦੇ, ਵਿਖਾ ਦੇ ਪੁੱਤ, ਵਿਖਾ ਦੇ ਪਰੇ ਨੂੰ। ਚੱਲ ਇੱਧਰ ਤੋਰ ਦੇ, ਇੱਧਰ ਤੋਰ ਦੇ। ਬੱਚੇ ਦਾ ਕਰਨਾ ਇਹਨੇ, ਬੱਚੇ ਦਾ, ਬੱਚੇ ਦਾ ਕਰਕੇ ਕਰਨਾ ਇਹਨੇ। ਆਂਦੀ ਬੱਚੇ ਕੋਲੇ ਲੈ ਚੱਲ, ਲੈ ਆਓ, ਲੈ ਆ ਪੁੱਤ, ਬੱਚੇ ਲਾ ਕੇ ਲੈ ਆ ਬੱਚੇ। ਉਹ ਬਸ ਬਸ
ਕਰਕੇ ਕਾਹਲੀ ਜੀ ਪੈਂਦੀ ਆ।
ਬੱਚੇ ਦਾ ਕਰਕੇ, ਬੱਚੇ ਦਾ ਬੱਚੇ ਨੂੰ ਆਂਦੀ ਹੈ ਕਿ ਬੱਚੇ ਕੋਲ। ਲਓ ਜੀ,
ਤੇ ਬਾਕੀ ਦੋਸਤੋ ਕੋਈ ਨਹੀਂ, ਮਾੜਾ ਬੰਨ ਲਓ। ਬਾਕੀ ਥਣ ਥੁਣ ਪੂਰਾ ਲੰਬਾ ਹਨਾ।
ਪੂਰਾ ਸੋਹਣਾ ਜੀ, ਪੂਰਾ ਸੋਹਣਾ। ਸਾਈਡ ਤੋਂ ਵਿਖਾ ਦਿਓ, ਪੂਰਾ ਸੋਹਣਾ ਤੇ ਪੂਰੀ ਸੋਹਣੀ ਧਾਰ।
ਅੱਛਾ ਵੀਰ ਸੁਖਦੇਵ, ਕੀ ਮੁੱਲ?
ਸੰਧੂ ਸਾਹਿਬ ਮੁੱਲ ਆਪਾਂ ਜ਼ਿਆਦਾ ਨਹੀਂ, ਤੈਨੂੰ ਪਤਾ ਹਰ ਵੀਡੀਓ 'ਚ ਆਪਣਾ ਇਹ ਹੁੰਦਾ ਵੀ ਥੋੜਾ ਬੜਾ ਚੱਲ ਪਾਣੀ ਲਿਆ ਤੇ ਦਿੱਤਾ।
ਹੂੰ
ਮੁੱਲ ਇਹਦਾ ਛਿਆਹਠ ਹਜ਼ਾਰ ਤੇ ਪੈਂਹਠ ਹਜ਼ਾਰ ਦੀ ਸੰਧੂ ਸਾਹਿਬ ਆਪਾਂ ਦੇ ਦੇਣੀ ਹੈ।
ਪੈਂਹਠ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ ਛਿਆਹਠ ਹਜ਼ਾਰ ਡਿਮਾਂਡ ਤੇ ਪੈਂਹਠ ਹਜ਼ਾਰ ਦੀ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ।
ਪੈਂਹਠ ਹਜ਼ਾਰ ਦੇ ਦੇਣੀ ਆ।
ਮਗਰ ਵੱਛਾ ਮੇਲ ਕਾਫ ਆ, ਬਿਲਕੁਲ ਤਾਜੀ ਸੂਈ, ਬੌਲੇ ਤੇ ਚੱਲ ਰਹੀ ਆ।
ਹਾਂਜੀ, ਪੂਰਾ ਚੱਡਾ ਚੁੱਡਾ ਸੰਧੂ ਸਾਹਿਬ ਸੋਹਣਾ ਤੇ ਟਿਕਾਣੇ
ਕੋਈ ਭਰਾ ਦੱਸੇ ਮੁਤਾਬਕ ਜਿੰਨਾ ਬੌਲਾ ਦੱਸਿਆ ਕਿ ਉਹਨੇ ਤਸੱਲੀ ਕਰ ਸਕਦੇ, ਠੀਕ ਆ। ਥਣ ਭਾਂਡੇ ਦੀ ਪੂਰੀ ਖਬਰਦਾਰ।
ਪੂਰੀ ਪੂਰਾ ਖਬਰਦਾਰ ਜੀ। ਬਰੀਡ ਚ ਵੈੜ ਵੀ ਪੂਰੀ ਸੰਧੂ ਸਾਹਿਬ।
ਹਾਂ ਬਿਲਕੁਲ ਜੀ ਬਿਲਕੁਲ, ਚੰਗੀ ਵੱਛੀ ਆ।
ਹਾਂ
ਸੋ ਪਸੰਦ ਆਊਗੀ। ਇੱਕ ਵਾਰੀ ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਥੋੜਾ ਹੋਰ ਨੇੜਿਓਂ ਦਿਖਾਈਏ। ਆ ਲਓ ਜੀ, ਠੀਕ ਹੈ ਜੀ।
ਹਾਂ,
ਅੱਛਾ ਵੀਰ ਸੁਖਦੇਵ, ਆ ਆ ਗਈ ਆਪਣੇ ਕੋਲ ਤੀਜੇ ਨੰਬਰ ਤੇ,
ਇਹ ਸੰਧੂ ਸਾਹਿਬ ਪਹਿਲਾ ਸੂਆ ਵਾ ਤੇ ਇਹਨੂੰ ਕੋਈ ਜਰਸੀ ਦਾ ਮਤਲਬ ਹੈਗਾ ਐਚ ਐਫ ਜਰਸੀ ਜਿਹਨੂੰ ਆਪਾਂ ਆ ਸਕਦੇ ਹਾਂ, H F jersey cross.
ਠੀਕ ਹੈ ਜੀ। H F jersey cross, ਠੀਕ ਹੈ ਜੀ।
ਖੋਲੀ ਪੋਤੇ ਨੂੰ ਵੀ।
ਅੱਜ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਸੰਧੂ ਸਾਹਿਬ ਪੰਦਰਾਂ ਤੋਂ ਅਠਾਰਾਂ ਦਿਨ ਹੋ ਗਏ ਆ।
ਪੰਦਰਾਂ ਅਠਾਰਾਂ ਦਿਨਾਂ ਦੀ ਹੈ।
ਹਾਂਜੀ ਹਾਂਜੀ।
ਬੱਚਾ ਮਗਰਾ ਬੱਚਾ ਵੱਛੀ ਮਗਰ।
ਬੱਚਾ ਵੱਛੀ ਜੀ ਇਹਦੀ, ਵੱਛੀ ਮਗਰ।
ਲਓ ਜੀ, ਆ ਮਗਰ ਵੱਛੀ ਆ ਗਈ ਆ, ਲਾਸਟ ਵਿੱਚ ਵੈੜ ਆ, ਮਗਰ ਵੱਛੀ। ਕੋਈ ਪੰਦਰਾਂ ਦਿਨਾਂ ਤੋਂ ਪਲੱਸ ਜਿਹੜਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ।
ਖੋਲ ਦੇ ਪੁੱਤ।
ਦੁੱਧ ਇਸ ਵਕਤ ਕਿੰਨਾ ਕੁ ਥੱਲੇ?
ਦੋ ਸੰਧੂ ਸਾਹਿਬ ਆਪਾਂ ਜਿਹੜਾ ਕਿੰਨਾ ਹੋਵੇ ਉਹ ਜਿਹਦਾ ਹੈਗਾ ਵਾ ਜ਼ਿਆਦਾ ਉਹਦਾ ਜ਼ਿਆਦਾ, ਇਹ ਦਸ ਲੀਟਰ ਤੋਂ ਉੱਤੇ ਚੱਲ ਰਹੀ ਆ। ਇਹ ਆਈ ਆ ਮਾਤੜ ਘਰੋਂ ਤੇ ਇਹ ਸੇਵਾ ਕਰਕੇ ਬਣਨ ਵਾਲੀ ਆ ਵੈੜ।
ਦਸ ਕੁ ਲੀਟਰ ਤੋਂ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਵੈਸੇ ਕੱਦ ਵੱਡਾ ਇਸ ਵੈੜ ਦਾ ਵੀ, ਠੀਕ ਹੈ ਜੀ, ਕੱਦ ਵੱਡੇ ਦੇ ਵਿੱਚ ਹੀ ਆ, ਵੈਸੇ ਮੀਡੀਅਮ ਤੋਂ ਥੋੜੀ ਜਿਹੀ ਉੱਚੀ ਹਾਈਟ ਆ। ਵੱਡੀਆਂ ਵੈੜਾਂ ਦੇ ਵਿੱਚ ਕੋਈ ਵੀਰ ਗਿਣਤੀ ਕਰ ਸਕਦਾ ਇਸ ਵੈੜ ਦੀ। ਦਸ ਕੁ ਲੀਟਰ ਦੁੱਧ, ਪੰਦਰਾਂ ਤੋਂ ਸਤਾਰਾਂ ਅਠਾਰਾਂ ਕੁ ਦਿਨਾਂ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਮਗਰ ਵੱਛੀ ਤੁਹਾਨੂੰ ਦਿਖਾਤੀ ਆਪਾਂ, ਬਾਕੀ ਦਸ ਲੀਟਰ ਆ ਦੁੱਧ। ਸੋ ਸੇਵਾ ਕਰ ਲੂਗਾ ਕੋਈ ਵੀਰ, ਦੁੱਧ ਵੱਧ ਵੀ ਜਾਊਗੀ। ਫਿਲਹਾਲ ਦੋਸਤੋ ਬਰੀਡ ਵਿੱਚ ਐਚ ਐਫ ਦੇ ਵਿੱਚ ਥੋੜਾ ਜਿਹਾ ਕ੍ਰੋਸ ਆ।
ਰੋਕੀ ਮਿੰਟ ਜੀ। ਸੰਧੂ ਸਾਹਿਬ, ਠੰਡੀ ਇੰਨੀ ਆ ਵੀ ਐਂ ਹੀ ਕੋਈ ਬੰਦਾ ਥੱਲੇ ਬਹਿ ਜੇ, ਇਹ ਨਹੀਂ ਵੀ ਕਰਮਾਂ ਵਾਲੀ ਲੱਤ ਲਾਊਗੀ ਜਾਂ ਕੋਈ ਥਣਦਾ ਜਾਂ ਕੁਛ ਨਹੀਂਗਾ।
ਆ
ਐਂ ਹੀ ਜੂੜ ਜੀ ਕਰਦਾ ਪਾਲੇ, ਜੀ ਕਰਦਾ ਨਾ ਪਾਲੇ, ਐਂ ਹੀ।
ਠੀਕ ਆ ਜੀ।
ਇਹ ਵੀ ਕੋਈ ਭੈਣ ਭਰਾ ਸਾਂਭੇ ਤੇ ਵੱਛੀ ਜਿਸ ਤਰ੍ਹਾਂ ਦੀ ਮਰਜ਼ੀ ਬਣਾ ਲੇ।
ਹੂੰ
ਹਾਂਜੀ, ਕਰਮਾਂ ਵਾਲੀ ਨੂੰ ਲੈ ਜਾ ਪੁੱਤ, ਕੋਈ ਕਰਮਾਂ ਵਾਲੀ ਵਿਚਾਰ ਨਹੀਂ ਗੀ।
ਠੀਕ ਆ ਜੀ।
ਜਿਸ ਤਰ੍ਹਾਂ ਪਲੂਣਾ ਨਹੀਂ ਤੇ ਪਲੂਣਾ ਲੱਤਾਂ ਲਾਉਂਦੀਆਂ ਨਾ, ਗਰਮੀ ਨਹੀਂ ਮਨਾਉਣ ਵਾਲੀ ਇਹ ਵੀ।
ਇਸ ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ
ਉਹ ਦੋਸਤੋ ਫਸਟ ਟਾਈਮਰ ਆ ਵੈਸੇ ਵੈੜ, ਤੇ ਦਸ ਕੁ ਲੀਟਰ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ।
ਹਾਂਜੀ ਹਾਂਜੀ ਹਾਂਜੀ
ਸੋ ਦਸ ਲੀਟਰ ਦੀ ਚੋ ਕੇ ਕੋਈ ਵੀਰ ਤਸੱਲੀ ਕਰੇ, ਠੀਕ ਆ।
ਚੱਲੀ ਦੋ ਟਾਈਮ ਜੀ, ਤਿੰਨ ਟਾਈਮ।
ਆ ਆ ਵੱਛੀ ਮਗਰ।
ਹਾਂਜੀ,
ਅੱਛਾ, ਤੇ ਫਿਰ ਸੁਖਦੇਵ ਇਹਦੀ ਫਿਰ ਕੀ ਮੁੱਲ ਵਾੜੀ ਕੀ ਕਰਦੇ ਡਿਮਾਂਡ?
ਇਹ ਸੰਧੂ ਸਾਹਿਬ ਆਪਾਂ ਤਰਤਾਲੀ ਹਜ਼ਾਰ ਦਾ ਮੁੱਲ ਕਰਨਾ ਤੇ ਬਤਾਲੀ ਹਜ਼ਾਰ ਦੀ ਦੇ ਦੇਣੀ ਆ।
ਬਤਾਲੀ ਹਜ਼ਾਰ ਦੀ।
ਹਾਂਜੀ, ਜਿਹੜਾ ਵੀ ਭੈਣ ਭਰਾ ਲੈ ਜੇ ਲਿਜਾ ਕੇ ਦੂਜੇ ਸੂਏ ਨੂੰ, ਜਿੱਡੀ ਮਰਜ਼ੀ ਹਾਈਟ ਇਹਦੀ ਵੀ ਫੁੱਲ ਆ, ਕੱਦ ਕਾਠ ਤੋਂ ਵੀ ਵੇਖ ਲਿਆ।
ਆ
ਇਹ ਆਪਾਂ ਤਰਤਾਲੀ ਮੁੱਲ ਕਰਨਾ ਤੇ ਬਤਾਲੀ ਦੀ ਦੇ ਦੇਣੀ ਆ। ਜਿਹੜਾ ਮਰਜ਼ੀ ਭੈਣ ਭਰਾ ਲੈ ਜੇ ਲਿਜਾ ਕੇ ਇਹਦੀ ਸੇਵਾ ਕਰੇ ਕਰਮਾਂ ਵਾਲੀ ਦੀ, ਜਿਸ ਤਰ੍ਹਾਂ ਮਰਜ਼ੀ ਚੋਵੇ, ਐਂ ਹੀ ਬਹਿ ਜੇ ਥੱਲੇ, ਇਹ ਨਹੀਂਗਾ ਵੀ ਕੋਈ ਲੱਤ ਲਾਊਗੀ।
ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਬਤਾਲੀ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ, ਠੀਕ ਆ ਜੀ। ਸੋ ਤਾਜ਼ੀ ਸੂਈ ਆ, ਬਾਕੀ ਸੇਵਾ ਕਰਕੇ ਦੁੱਧ ਤੁਸੀਂ ਵਧਾ ਲਓਗੇ ਹੋਰ।
ਚੱਲ
ਤੇ ਵੈੜ ਚੰਗੀ ਆ, ਪਹਿਲਾ ਸੂਆ ਸੂਈ ਆ। ਇਹ ਨਾਗ ਅੱਜ ਆਪਾਂ ਤੁਹਾਨੂੰ ਦਿਖਾਇਆ, ਟੋਟਲ ਤਿੰਨ ਨਾਗ ਨੇ, ਬਿਲਕੁਲ ਸੱਜਰ ਆ, ਤਾਜ਼ੇ ਸੂਏ ਸਵਾਏ, ਠੀਕ ਆ। ਇੱਕ ਬਹੁਤ ਖੂਬਸੂਰਤ ਚੰਗੀ ਵੈੜ ਤੁਹਾਨੂੰ ਦਿਖਾਤੀ ਯਾਰ ਸ਼ਹਿਰ ਦੇ ਵਿੱਚ। ਸੋ ਜਿਹੜੇ ਵੀਰ ਨੇ ਚੰਗੇ ਖਾਸੇ ਪੈਸੇ ਖਰਚ ਕਰਨੇ, ਚੰਗੀ ਮਿਲਕਿੰਗ ਵਾਲਾ ਪਸ਼ੂ ਲੱਭ ਰਹੇ ਜੇ, ਹਰ ਸ਼ਹਿਰ ਦੀ ਤੁਸੀਂ ਵੈੜ ਖਰੀਦ ਸਕਦੇ ਜੇ, ਚੰਗੀ ਆ। ਇੱਕ ਸੈਕਿੰਡ ਨੰਬਰ ਤੇ ਸੈਕਿੰਡ ਲੈਕਟੇਸ਼ਨ ਦੇ ਵਿੱਚ ਜਿਹੜੀ ਆ ਵੈੜ ਤੁਹਾਨੂੰ ਦਿਖਾਤੀ ਹੈ, ਕੋਈ ਪੰਦਰਾਂ ਚੌਦਾਂ ਲੀਟਰ ਬੌਲੇ ਤੇ ਚੱਲ ਰਹੀ ਹੈ। ਸੋ ਇਹ ਅੱਜ ਤਿੰਨ ਨਾਗ ਆ ਵੀਰ ਸੁਖਦੇਵ ਆਪਣੇ ਕੋਲ, ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਤਿੰਨ ਤਿੰਨ ਜੀ ਤਿੰਨ। ਨੰਬਰ ਸੰਧੂ ਸਾਹਿਬ ਸਤਾਨਵੇਂ ਸੱਤ ਅਠਾਨਵੇਂ ਉਨੱਤੀ ਦੋ ਸੌ ਤਿੰਨ, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਆ ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲਓ ਦੋਸਤੋ, ਇਹ ਸਨ ਵੀਰ ਸੁਖਦੇਵ ਸਿੰਘ ਪਿੰਡ ਪਨਗੋਟੇ ਤੋਂ। ਪਸ਼ੂ ਆਉਂਦੇ ਰਹਿੰਦੇ ਆ ਦੋਸਤੋ ਇਸ ਕਿੱਲੇ ਦੇ ਉੱਪਰ ਡੇਲੀ ਰੂਟੀਨ ਦੇ ਵਿੱਚ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।